ਬੇਸ਼ੱਕ ਆਪਾਂ ਅੱਜ ਆਧੁਨਿਕਤਾ ਦੇ ਦੌਰ ਦੇ ਵਿੱਚ ਜੀ ਰਹੇ ਹਾਂ, ਪਰ ਹਲੇ ਵੀ ਕਈ ਲੋਕਾਂ ਦੀ ਮਾਨਸਿਕਤਾ ਉਹੀ ਹੈ ਕਿ ਧੀਆਂ ਨੂੰ ਬੋਝ ਸਮਝਦੇ ਨੇ ਤੇ ਆਪਾਂ ਪੁੱਤਾਂ ਦਾ ਜਸ਼ਨ ਮਨਾਉਂਦੇ ਹਾਂ, ਪਰ ਧੀਆਂ ਦੇ ਬਾਰੇ ਆਪਾਂ ਕਿਉਂ ਹੱਥ ਘੁੱਟ ਲੈਂਦੇ ਹਾਂ?
ਗੱਲ ਇਹ ਹੈ ਕਿ ਕੋਈ ਵੀ ਚੀਜ਼ ਜਦੋਂ ਸ਼ੁਰੂ ਹੁੰਦੀ ਹੈ ਨਾ, ਉਹ ਲੰਬਾ ਟਾਈਮ ਲੈਂਦੀ ਆ। ਦੇਖੋ, ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਹੈ ਨਾ? ਉਦੋਂ ਸਤੀ ਪ੍ਰਥਾ ਸੀ। ਉਹਨਾਂ ਨੇ ਸਤੀ ਪ੍ਰਥਾ ਦੇ ਖਿਲਾਫ ਆਵਾਜ਼ ਉਠਾਈ। ਅਸੀਂ ਜਿਹੜੇ ਦੌਰ ਵਿੱਚੋਂ ਨਿਕਲੇ, ਪਿੱਛੇ ਭਰੂਣ ਹੱਤਿਆ ਬਹੁਤ ਵਧੇਰੇ ਹੁੰਦੀ ਸੀ। ਉਹਦੇ ਵਿੱਚ ਇਹੋ ਜਿਹੇ ਮੇਲਿਆਂ ਦੀ ਵੀ ਜ਼ਰੂਰਤ ਸੀ, ਇਹੋ ਜਿਹੇ ਮੈਸੇਜਸ ਦੀ ਵੀ ਜ਼ਰੂਰਤ ਸੀ। ਅਸੀਂ ਕਹਿੰਦੇ ਹਾਂ ਕਿ ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਜੀ। ਪੂਰੇ ਨਾਰਥ ਜ਼ੋਨ ਦੇ ਵਿੱਚ lohri ਮਨਾਈ ਜਾਂਦੀ ਆ, ਇੰਡੀਆ ਦੇ ਨਦਰਨ ਹਿੱਸੇ ਦੇ ਵਿੱਚ ਜ਼ਿਆਦਾ ਜੋਸ਼ੋ ਖਰੋਸ਼ ਨਾਲ ਮਨਾਈ ਜਾਂਦੀ ਆ। ਬਾਕੀ ਸਟੇਟਸ ਵਿੱਚ ਆਪਣੇ ਆਪਣੇ ਰਵਾਇਤੀ ਢੰਗ ਨਾਲ ਉਹ ਮਨਾਉਂਦੇ ਆ, ਪਰ ਪੰਜਾਬੀਆਂ ਦੇ ਦੋ ਹੀ ਮਨਭਾਉਂਦੇ ਤਿਉਹਾਰ ਹੈ, lohri ਤੇ ਵਿਸਾਖੀ। ਜੋ ਇਸ ਟਾਈਮ ਚੱਲ ਰਿਹਾ ਨਵੇਂ ਵਾਦ ਵਿਵਾਦ ਕੀ ਨੇ, ਉਹਨਾਂ ਵੱਲ ਵੀ ਤੁਹਾਡਾ ਕੰਨ ਹੋਣਾ ਚਾਹੀਦਾ ਕਿ ਆਪਣੇ ਆਪ ਨੂੰ ਸੰਭਾਲਣਾ ਕਿਵੇਂ, ਆਪਣੇ ਪਰਿਵਾਰ ਨੂੰ ਸੰਭਾਲਣਾ। ਤੇ ਉਦੋਂ ਫਿਰ ਅਸੀਂ ਜਾਣ ਪਾਉਂਦੇ ਹਾਂ ਕਿ ਧੀਆਂ ਤਾਂ ਸੁਨੀਤਾ ਵਿਲੀਅਮਸ ਵੀ ਨੇ, ਧੀਆਂ ਤਾਂ ਕਲਪਨਾ ਚਾਵਲਾ ਵੀ ਨੇ, ਹੈ ਨਾ? ਮਾਤਾ ਗੁਜਰੀ ਵੀ ਧੀ ਸੀ, ਮਾਈ ਭਾਗੋ ਵੀ ਧੀ ਸੀ। ਮਾਵਾਂ ਧੀਆਂ ਉਦੋਂ ਬਣਦੀਆਂ ਨੇ ਜਦੋਂ ਸੋਚ ਹਮ ਖਿਆਲ ਹੁੰਦੀ ਆ ਤੁਹਾਡੀ, ਹੈ ਨਾ? ਨੂੰਹ ਸੱਸ ਉਦੋਂ ਬਣਦੀ ਜਦੋਂ ਕੋਈ ਤਕਰਾਰ ਹੁੰਦੀ ਆ। ਤਾਂ ਕਦੇ ਕਦੇ ਨੂੰਹ ਸੱਸ ਵੀ ਬਣੀਦਾ, ਕਦੇ ਕਦੇ ਮਾਵਾਂ ਧੀਆਂ ਵੀ ਬਣੀਦਾ, ਪਰ ਮੈਨੂੰ ਲੱਗਦਾ ਸਭ ਤੋਂ ਵੱਡਾ ਰਿਸ਼ਤਾ ਇਨਸਾਨੀਅਤ ਦਾ।
ਨਮਸਕਾਰ, punjabampm ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਧੀਆਂ ਦਾ lohri ਮੇਲਾ ਮਨਾਇਆ ਜਾ ਰਿਹਾ, 28ਵਾਂ ਇਹ ਪ੍ਰੋਗਰਾਮ ਹੋ ਰਿਹਾ, ਜਿੱਥੇ ਕਿ ਸੱਭਿਆਚਾਰ ਦੀ ਵੰਨਗੀ ਪੇਸ਼ ਕੀਤੀ ਹੈਗੀ ਹੈ ਸਰਬਜੀਤ ਮੰਗਟਾ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਧੀਆਂ ਦੇ ਸਨਮਾਨ ਦੇ ਹਿੱਤ ਤੇ ਪ੍ਰੋਗਰਾਮ ਰੱਖਿਆ ਗਿਆ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਇਸ ਤੇ?
ਮੈਂ ਸਰਬਜੀਤ ਮਾਂਗਟ ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ lohri ਦੀ ਵਧਾਈ ਦਿੰਦੀ ਹਾਂ। ਔਰ ਧੀਆਂ ਦੀ lohri, lohri ਵੈਸੇ ਹੀ ਆਪਣੇ ਆਪ ਦੇ ਵਿੱਚ ਬੜਾ ਸੋਹਣਾ ਤਿਉਹਾਰ ਆ, ਜਿਹੜਾ ਸਰਦੀ ਦੇ ਵਿੱਚ ਅਗਨ ਲੈ ਕੇ ਆਉਂਦਾ, ਤਿਲ, ਗੁੜ, ਉਤਸ਼ਾਹ ਆਉਂਦਾ ਠੰਡ ਦੇ ਵਿੱਚ, ਸਾਰੇ ਇਕੱਠੇ ਧੂਣੀ ਦੇ ਆਸ-ਪਾਸ ਬੈਠਦੇ ਨੇ। ਔਰ ਅਸੀਂ ਕਹਿੰਦੇ ਹਾਂ ਕਿ ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਜੀ। ਪੂਰੇ ਨਾਰਥ ਜ਼ੋਨ ਦੇ ਵਿੱਚ lohri ਮਨਾਈ ਜਾਂਦੀ ਆ, ਇੰਡੀਆ ਦੇ ਨਦਰਨ ਹਿੱਸੇ ਦੇ ਵਿੱਚ ਜ਼ਿਆਦਾ ਜੋਸ਼ੋ ਖਰੋਸ਼ ਨਾਲ ਮਨਾਈ ਜਾਂਦੀ ਆ। ਬਾਕੀ ਸਟੇਟਸ ਵਿੱਚ ਆਪਣੇ ਆਪਣੇ ਰਵਾਇਤੀ ਢੰਗ ਨਾਲ ਉਹ ਮਨਾਉਂਦੇ ਆ, ਪਰ ਪੰਜਾਬੀਆਂ ਦੇ ਦੋ ਹੀ ਮਨਭਾਉਂਦੇ ਤਿਉਹਾਰ ਹੈ, lohri ਤੇ ਵਿਸਾਖੀ, ਜਿਹੜੇ punjabi ਫਸਲਾਂ ਨਾਲ ਜੋੜਦੇ ਨੇ, ਮੌਸਮ ਨਾਲ ਜੋੜਦੇ ਆ, ਤੇ ਇੱਕ ਸਾਵਣ ਜਿਹੜਾ ਹੈਗਾ। ਸੋ ਧੀਆਂ ਦੀ lohri ਇੱਕ ਵੱਡਾ ਸੁਨੇਹਾ ਮਾਲਵਾ ਸੱਭਿਆਚਾਰਕ ਮੰਚ ਵੱਲੋਂ, kkbawa ਜੀ 28 ਸਾਲ ਦੇ ਲੱਗੇ ਹੋਏ ਨੇ। 28 ਸਾਲ ਦੇ ਵਿੱਚ ਬੱਚਾ ਜੰਮ ਕੇ, ਵਿਆਹ ਕੇ ਬੱਚਿਆਂ ਵਾਲਾ ਹੋ ਜਾਂਦਾ ਹੈ ਨਾ। ਜੀ। ਸੋ ਐਡਾ ਲੰਬਾ ਸਫ਼ਰ ਹੈ ਇਸ ਮੇਲੇ ਦਾ। ਮੇਲੇ ਲਾਉਣੇ ਅੱਜ ਦੇ ਯੁੱਗ ਦੇ ਵਿੱਚ ਵੈਸੇ ਹੀ ਬੜਾ ਵੱਡਾ ਤਰੱਦਦ ਵਾਲਾ ਕੰਮ ਹੈ, ਮਿਹਨਤ ਵਾਲਾ ਕੰਮ ਹੈ, ਸਿਰੜੀ ਲੋਕ ਕਰਦੇ ਨੇ। ਤੇ ਇਹਦਾ ਸੁਨੇਹਾ ਵੱਡਾ ਹੈ ਕਿ ਅਸੀਂ ਧੀਆਂ ਨੂੰ ਇਹ ਨਾ ਸੋਚੀਏ ਕਿ ਜੰਮੀਆਂ ਨੇ, ਪੜ੍ਹਾਉਣਾ ਹੈ ਇਹਨਾਂ ਨੂੰ, ਫਿਰ ਵਿਆਹ ਕੇ ਦੂਜੇ ਘਰ ਤੋਰ ਦੇਣਾ।
ਇਹ ਦੋਨੋਂ ਘਰਾਂ ਨੂੰ ਰੁਸ਼ਨਾਉਂਦੀਆਂ ਨੇ, ਦੋਨੋਂ ਘਰਾਂ ਨੂੰ ਸੰਭਾਲਦੀਆਂ ਨੇ। ਔਰ ਜੇ ਅਸੀਂ ਧੀਆਂ ਨੂੰ ਪਹਿਲਾਂ ਪਰਵਰਿਸ਼ ਦੇ ਵਿੱਚ ਹੀ ਜ਼ਿੰਮੇਵਾਰੀਆਂ ਸੌਂਪਾਂਗੇ ਤਾਂ ਉਹ ਜ਼ਿੰਮੇਵਾਰ ਹੋਣਗੀਆਂ। ਤੇ ਮੈਨੂੰ ਤਾਂ ਲੱਗਦਾ ਅੱਜ ਕੱਲ੍ਹ ਧੀਆਂ ਦੇ ਨਾਲ ਨਾਲ ਪੁੱਤਾਂ ਨੂੰ ਵੀ ਇਹ ਟ੍ਰੇਨਿੰਗ ਦੇਣ ਦੀ ਲੋੜ ਆ ਕਿ ਉਹਨਾਂ ਨੇ ਅੱਗੇ ਜਾ ਕੇ ਵਿਆਹ ਕਰਾਉਣਾ ਤੇ ਜਿਹੜੀ ਉਹਨਾਂ ਦੀ ਸ਼ਰੀਕੇ ਹਯਾਤ ਆਉਣੀ ਆ, ਉਹਦੇ ਨਾਲ ਉਹਨਾਂ ਨੇ ਕਿਹੋ ਜਿਹਾ ਵਰਤਾਓ ਕਰਨਾ। ਸੋ ਜੇ ਧੀਆਂ ਆਪਣੇ ਆਪ ਦੇ ਵਿੱਚ ਕੰਪਲੀਟ ਹੋਣਗੀਆਂ, ਪੂਰਨ ਹੋਣਗੀਆਂ, ਉਹਨਾਂ ਦਾ ਨਿਯੰਤਰਣ ਸਹੀ ਹੋਊਗਾ, ਸਵੈ ਨਿਯੰਤਰਣ, ਬੈਲੈਂਸ ਜਿਹਨੂੰ ਅਸੀਂ ਕਹਿੰਦੇ ਹਾਂ, ਤਾਂ ਉਹ ਪਰਿਵਾਰ ਨੂੰ ਬਖੂਬੀ ਸੰਭਾਲ ਸਕਦੀਆਂ ਨੇ, ਹਰ ਹਾਲਾਤ ਨਾਲ ਟੱਕਰ ਲੈ ਸਕਦੀਆਂ। ਪਿੱਛੇ ਅਸੀਂ ਕੋਵਿਡ 'ਚੋਂ ਨਿਕਲੇ, ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹੀ ਕੋਈ, ਅੱਜ ਕੱਲ੍ਹ ਹੁਣ ਤੁਸੀਂ ਦੇਖ ਰਹੇ ਆ ਕਿ ਫਲਸਤੀਨੀਆਂ ਦਾ ਯੁੱਧ ਲੱਗਿਆ ਹੋਇਆ, ਕਿਹੋ ਜਿਹੇ ਹਾਲਾਤ ਹੋ ਜਾਣੇ ਆ। ਅਜਿਹੇ ਹਾਲਾਤਾਂ ਵਿੱਚ ਧੀਆਂ ਦਾ ਇੱਕ ਸਵੈ ਨਿਯੰਤਰਣ ਵਾਲੀਆਂ ਹੋਣਾ ਜ਼ਰੂਰੀ ਹੈ ਕਿ ਹਰ ਹਾਲਾਤ ਨੂੰ ਫੇਸ ਕਰ ਸਕਣ ਉਹ।
ਬੇਸ਼ੱਕ ਆਪਾਂ ਅੱਜ ਆਧੁਨਿਕਤਾ ਦੇ ਦੌਰ ਦੇ ਵਿੱਚ ਜੀ ਰਹੇ ਹਾਂ, ਪਰ ਹਲੇ ਵੀ ਕਈ ਲੋਕਾਂ ਦੀ ਮਾਨਸਿਕਤਾ ਉਹੀ ਹੈ ਕਿ ਧੀਆਂ ਨੂੰ ਬੋਝ ਸਮਝਦੇ ਨੇ ਤੇ ਆਪਾਂ ਪੁੱਤਾਂ ਦਾ ਜਸ਼ਨ ਮਨਾਉਂਦੇ, ਪਰ ਧੀਆਂ ਦੇ ਬਾਰੇ ਆਪਾਂ ਕਿਉਂ ਹੱਥ ਘੁੱਟ ਲੈਂਦੇ ਹਾਂ?
ਗੱਲ ਇਹ ਹੈ ਕਿ ਕੋਈ ਵੀ ਚੀਜ਼ ਜਦੋਂ ਸ਼ੁਰੂ ਹੁੰਦੀ ਹੈ ਨਾ, ਉਹ ਲੰਬਾ ਟਾਈਮ ਲੈਂਦੀ ਆ। ਦੇਖੋ, ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਹੈ ਨਾ? ਉਦੋਂ ਸਤੀ ਪ੍ਰਥਾ ਸੀ। ਉਹਨਾਂ ਨੇ ਸਤੀ ਪ੍ਰਥਾ ਦੇ ਖਿਲਾਫ ਆਵਾਜ਼ ਉਠਾਈ। ਅਸੀਂ ਜਿਹੜੇ ਦੌਰ ਵਿੱਚੋਂ ਨਿਕਲੇ, ਪਿੱਛੇ ਭਰੂਣ ਹੱਤਿਆ ਬਹੁਤ ਵਧੇਰੇ ਹੁੰਦੀ ਸੀ। ਉਹਦੇ ਵਿੱਚ ਇਹੋ ਜਿਹੇ ਮੇਲਿਆਂ ਦੀ ਵੀ ਜ਼ਰੂਰਤ ਸੀ, ਇਹੋ ਜਿਹੇ ਮੈਸੇਜਸ ਦੀ ਵੀ ਜ਼ਰੂਰਤ ਸੀ। ਪਰ ਇਹ ਲੋਅ ਹੈ ਜਿਹੜੀ ਨਿਚਲੇ ਤਬਕੇ ਤੱਕ ਪਹੁੰਚਦੇ ਆ, ਜਿੱਥੇ ਜਾਣੀ ਚਾਹੀਦੀ ਹੈ ਜਾਗਰੂਕਤਾ, ਉਹ ਟੀਵੀ ਤੇ ਦੇਖ ਕੇ ਨਹੀਂ ਆਉਂਦੀ ਜਾਗਰੂਕਤਾ। ਇਹਦੇ ਲਈ ਜਨਰੇਸ਼ਨਸ ਲੱਗ ਜਾਂਦੀਆਂ ਨੇ, ਕਈ ਪੁਸ਼ਤਾਂ ਲੱਗ ਜਾਂਦੀਆਂ ਜਦੋਂ ਲੋਅ ਪਹੁੰਚਦੀ ਆ ਉੱਥੇ ਤੱਕ। ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਇੱਕ ਜਾਗਰੂਕਤਾ ਹੋਣੀ ਜ਼ਰੂਰੀ ਹੈ ਕਿ ਸਮਾਜ ਵਿੱਚ ਕੀ ਚੱਲ ਰਿਹਾ, ਜੋ ਇਸ ਟਾਈਮ ਚੱਲ ਰਿਹਾ, ਨਵੇਂ ਵਾਦ ਵਿਵਾਦ ਕੀ ਨੇ, ਉਹਨਾਂ ਵੱਲ ਵੀ ਤੁਹਾਡਾ ਕੰਨ ਹੋਣਾ ਚਾਹੀਦਾ ਕਿ ਆਪਣੇ ਆਪ ਨੂੰ ਸੰਭਾਲਣਾ ਕਿਵੇਂ, ਆਪਣੇ ਪਰਿਵਾਰ ਨੂੰ ਸੰਭਾਲਣਾ। ਤੇ ਉਦੋਂ ਫਿਰ ਅਸੀਂ ਜਾਣ ਪਾਉਂਦੇ ਹਾਂ ਕਿ ਧੀਆਂ ਤਾਂ ਸੁਨੀਤਾ ਵਿਲੀਅਮਸ ਵੀ ਨੇ, ਧੀਆਂ ਤਾਂ ਕਲਪਨਾ ਚਾਵਲਾ ਵੀ ਨੇ, ਹੈ ਨਾ? ਮਾਤਾ ਗੁਜਰੀ ਵੀ ਧੀ ਸੀ, ਮਾਈ ਭਾਗੋ ਵੀ ਧੀ ਸੀ ਤੇ ਸੁਰਿੰਦਰ ਕੌਰ ਵੀ ਧੀ ਸੀ, ਜਿਹਨੇ ਉਹਨਾਂ ਸਮਿਆਂ 'ਚ ਗਾਇਆ, ਇੰਨਾ ਖੂਬਸੂਰਤ ਗਾਇਆ। ਔਰ ਪਹਿਲੇ ਚਲਚਿੱਤਰ ਦੇ ਵਿੱਚ ਜਿਹੜੀਆਂ ਦੇਵਿਕਾ ਜੀ ਵਰਗੀਆਂ ਹਿੰਦੀ ਪਰਦੇ ਤੇ ਆਈਆਂ, ਉਹ ਵੀ ਔਰਤਾਂ ਸੀ ਜਿਨ੍ਹਾਂ ਨੇ ਐਡਾ ਸੰਘਰਸ਼ ਕੀਤਾ, ਤਾਂ ਅਸੀਂ ਅੱਜ ਇਹ ਮੈਸੇਜ ਦੇਣ ਜੋਗੀਆਂ ਹੋਈਆਂ। ਅੱਜ ਤਾਂ ਇੱਕ ਸੁਨੇਹਾ ਸੈਕਿੰਡ ਦੇ ਵਿੱਚ ਸਾਰੇ ਸੰਸਾਰ ਵਿੱਚ ਫੈਲ ਜਾਂਦਾ, ਪਰ ਜਿਹੜੇ ਪਰਿਵਾਰਾਂ ਦੇ ਵਿੱਚ ਹਾਲੇ ਜਾਗਰੂਕਤਾ ਨਹੀਂ ਹੈ, ਉੱਥੇ ਹਾਲੇ ਸਮਾਂ ਲੱਗੂਗਾ। ਪਰ ਸਾਨੂੰ ਐਵੇਂ ਮਿਹਨਤ ਕਰਦੇ ਰਹਿਣਾ ਚਾਹੀਦਾ। ਇੱਕ ਦੀਵਾ ਕਈ ਸਾਰੇ ਦੀਵੇ ਰੁਸ਼ਨਾ ਸਕਦਾ।
ਸੋ ਬਾਕੀ ਹਲੇ ਵੀ ਜਿਹੜੇ ਸਮਾਜਿਕ ਕੁਰੀਤੀਆਂ, ਦਹੇਜ ਪ੍ਰਥਾ ਹੋ ਗਈ, ਕੁੜੀਆਂ ਦੀ ਕੱਖਾਂ ਦੇ ਵਿੱਚ ਯਾਨੀ ਕਿ ਉਹਨਾਂ ਨੂੰ ਮਾਰਨਾ, ਆਹ ਹਲੇ ਵੀ ਹੈਗੀਆਂ ਨੇ। ਲੋਕੀ ਕਿਉਂ ਨਹੀਂ ਸੋਚ ਬਦਲ ਪਾ ਰਹੇ ਨੇ?
ਗੱਲ ਉਹੀ ਹੈ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟੀ ਹਾਂ ਕਿ ਜਾਗਰੂਕਤਾ ਸਾਰਿਆਂ ਥਾਵਾਂ ਤੇ ਜਦੋਂ ਪਹੁੰਚਦੀ ਆ, ਉਦੋਂ ਕਈਆਂ ਪਰਿਵਾਰਾਂ ਦੇ ਵਿੱਚ ਕੋਈ ਇੱਕ ਜੀਅ ਰੌਸ਼ਨ ਖਿਆਲ ਹੁੰਦਾ, ਉਹ ਸਾਰਿਆਂ ਵਿੱਚ ਰੌਸ਼ਨੀ ਭਰ ਦਿੰਦਾ। ਕਈ ਪਰਿਵਾਰ ਸਾਰੇ ਹਨੇਰੇ ਵਿੱਚ ਹੀ ਨਿਕਲ ਜਾਂਦੇ ਹਨ। ਕੋਈ ਦਰਵਾਜ਼ਾ ਖੁੱਲੂਗਾ ਤਾਂ ਹੀ ਚਾਨਣ ਅੰਦਰ ਆਊਗਾ ਨਾ। ਉਹ ਦਰਵਾਜ਼ਾ ਖੋਲ੍ਹਣ ਦੇ ਲਈ ਮੈਨੂੰ ਲੱਗਦਾ, ਫਿਰ ਮੈਂ ਕਹਿੰਦੀ ਹਾਂ ਕਿ ਕਈ ਪੁਸ਼ਤਾਂ ਦੀ ਮਿਹਨਤ ਲੱਗ ਜਾਂਦੀ ਆ ਕਿ ਪੜ੍ਹੇ ਲਿਖੇ ਨਾਲ ਸਿਹਤ ਪੱਖੋਂ ਵੀ ਸਹੀ ਹੋਣ, ਉਹਨਾਂ ਦਾ ਵਾਤਾਵਰਣ ਵੀ ਸਹੀ ਹੋਵੇ, ਪੋਲਿਊਸ਼ਨ ਫਰੀ ਹੋਈਏ। ਜਿਵੇਂ ਹੁਣ ਅੱਜ ਸਾਡੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਰੁੱਖ ਕੱਟ ਰਹੇ ਹਾਂ ਅਸੀਂ, ਸਾਡੀ ਨੇਚਰ ਨਾਲੋਂ ਸਾਂਝ ਘਟ ਰਹੀ ਹੈ ਕੁਦਰਤ ਨਾਲੋਂ, ਸਾਡੇ ਖਾਣੇ ਪੀਣੇ ਬਦਲ ਰਹੇ ਨੇ।
ਸਾਡੀਆਂ ਰਸੋਈਆਂ ਦੇ ਵਿੱਚ ਪੈਕ ਹੋ ਕੇ ਫੂਡ ਆਉਂਦਾ, ਜਿਹਦੇ ਪਿੱਛੇ ਸਿਰਫ ਪੈਸੇ ਕਮਾਉਣਾ ਮਨੋਰਥ ਆ, ਹੈ ਨਾ। ਸੋ ਸਾਡੀਆਂ ਜਿਹੜੀਆਂ ਇੱਕ ਸੰਭਾਵਨਾਵਾਂ ਨੇ, ਉਹ ਫੂਡ ਨਾਲ ਵੀ ਜੁੜੀਆਂ ਹੋਈਆਂ ਨੇ, ਖਾਣੇ ਨਾਲ ਵੀ ਜੁੜੀਆਂ ਹੋਈਆਂ ਨੇ। ਰਸੋਈ ਨਾਲ ਜੁੜਨਾ ਵੀ ਜ਼ਰੂਰੀ ਆ, ਆਪਣੇ ਘਰ ਦੀ ਸਾਂਭ ਸੰਭਾਲ ਨਾਲ ਵੀ ਜੁੜਨਾ ਜ਼ਰੂਰੀ ਆ। ਕੱਪੜਾ ਲੱਤਾ ਵੀ ਪਾਉਣਾ ਕੀ ਹੈ ਕਿ ਸਮਾਜ ਨੂੰ ਸਵੀਕਾਰ ਹੋਵੇ ਜਦੋਂ ਤੁਸੀਂ ਬਾਹਰ ਜਾਵੋ। ਜਿਵੇਂ ਇੱਕ ਪਹਿਰਾਵਾ ਬਣਾਉਣ ਲਈ ਵੀ ਔਰਤਾਂ ਨੇ ਕਿੰਨਾ ਸਮਾਂ ਲਾਇਆ, ਪਹਿਲਾਂ ਸੂਈ ਨਾਲ ਪਰੋਂਦੀਆਂ ਸੀ, ਫਿਰ ਮਸ਼ੀਨ ਆਈ ਆ, ਹੁਣ ਕੰਪਿਊਟਰਾਈਜ਼ ਹੋ ਗਿਆ ਸਾਰਾ ਕੁਛ। ਪਰ ਉਹ ਆਭਾ ਔਰ ਉਹ ਜਿਹੜੀ ਇੱਕ ਖੁਸ਼ਬੂ ਆ, ਉਹ ਨਾਲ ਰਹਿਣੀ ਚਾਹੀਦੀ ਹੈ ਮੇਰੇ ਹਿਸਾਬ ਦੇ ਨਾਲ ਹਮੇਸ਼ਾ।
ਹੁਣ ਆਪਾਂ ਆਉਂਦੇ ਹਾਂ punjabi ਕਲਚਰ ਦੇ ਵੱਲ। ਅਸੀਂ ਦੇਖਿਆ ਤੁਹਾਡੀ ਸਟੇਜ 'ਤੇ ਪਰਫਾਰਮੈਂਸ ਬੜੀ ਵਧੀਆ। ਸਭ ਤੋਂ ਵੱਧ ਜਿਹੜਾ ਕਿ ਤੁਹਾਡਾ ਪਸੰਦ ਕੀਤਾ ਗਿਆ ਸੱਸ ਨੂੰਹ ਦਾ gidha, ਇਹ ਤੁਸੀਂ ਕਿਵੇਂ ਜਿਵੇਂ ਕਿ ਪਰਫਾਰਮੈਂਸ ਨੂੰ ਲੈ ਕੇ?
ਹਾਂਜੀ। ਨਹੀਂ, ਇਹ ਕੋਈ ਪਰਫੋਰਮੈਂਸ ਨਹੀਂ ਸੀ, ਇਹ ਵੈਸੇ ਹੀ ਮਤਲਬ ਕਿ ਮੈਂ ਸਾਰੀ ਉਮਰ gidha ਕੀਤਾ ਅਤੇ ਬੋਲੀਆਂ ਪਾਈਆਂ।
ਜੀ।
ਮੈਂ ਕੁਦਰਤ ਵਿੱਚ ਇੱਕ ਸੰਗੀਤ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਵਾਪਸੀ 'ਚ ਰੱਬ ਨੇ ਮੈਨੂੰ ਨੂੰਹ ਦੇ ਦਿੱਤੀ ਇਹੋ ਜਿਹੀ, ਉਹ ਵੀ ਗਿੱਧੇ ਦੀ ਕਲਾਕਾਰ ਆ।
ਜੀ, ਹਾਂ।
ਮਤਲਬ ਕਿ ਕੋਈ ਸੋਚ ਸਮਝ ਕੇ ਥੋੜ੍ਹੀ ਕੀਤਾ, ਇਹ ਬਾਬਾ ਜੀ ਨੇ ਬਣਾ ਲਿਆ ਕਿ ਨੂੰਹ ਸੱਸ ਦਾ gidha, ਅਸੀਂ ਸਟੇਜ 'ਤੇ ਇਕੱਠੀਆਂ ਹੋਈਆਂ ਅਤੇ ਹੁਣ ਇਹ ਵੀ ਫੀਲਡ ਵਿੱਚ ਕੰਮ ਕਰ ਰਹੇ ਨੇ, ਮੈਂ ਤਾਂ ਕਰ ਹੀ ਰਹੀ ਹਾਂ ਇੰਨੇ ਸਾਲਾਂ ਦੀ।
ਜੀ।
ਸੋ ਜੇ ਬੱਚਾ ਇਸ ਗੱਲ ਦੇ ਕਾਬਲ ਹੈ ਅਤੇ ਉਸ ਪਰਿਵਾਰ ਵਿੱਚ ਆ ਗਿਆ ਤਾਂ ਕੁਦਰਤੀ ਉਹ 'ਤੇ ਸਾਰਿਆਂ ਦੀ ਨਜ਼ਰ ਜਾਏਗੀ ਹੀ ਜਾਏਗੀ।
ਸੋ ਤੁਸੀਂ ਪਹਿਲਾਂ ਵੀ gidha ਕਰਦੇ ਸੀ ਜਾਂ ਬਾਅਦ ਚੋਂ ਸਹੁਰਾ ਪਰਿਵਾਰ ਚ ਆ ਕੇ ਕਿਤੇ?
ਇਹ ਗਿੱਧੇ ਦੇ ਥਰੂ ਹੀ ਸਾਡੇ ਪਰਿਵਾਰ 'ਚ ਆਈ ਆ, ਹੁਣ ਜਵਾਬ ਖੁਦ ਦੇਗੀ।
ਹਾਂਜੀ। ਮੇਰੇ ਮੰਮਾ ਕੋਚ ਸੀਗੇ ਗਿੱਧੇ ਦੇ, ਗੌਰਮੈਂਟ ਕਾਲਜ ਤੋਂ ਹੀ ਆ ਮੈਂ, ਅਤੇ ਬਸ ਉੱਥੇ ਜੀ ਸਾਡਾ ਮੇਲ ਹੋ ਗਿਆ।
ਜੀ, ਹਾਂ ਜੀ। ਉੱਥੇ ਹੀ ਮੇਲ ਹੋਇਆ ਤੇ ਫਿਰ ਗੂੜਾ ਰਿਸ਼ਤਾ ਬਣ ਗਿਆ। ਤੇ ਹੁਣ ਜਦੋਂ ਵੀ ਜਾਂਦੇ ਹੋ ਸਟੇਜ ਤੇ ਪਰਫਾਰਮੈਂਸ ਦੋਨੇ ਸੱਸ ਨੂੰਹ ਕਰਦੇ ਨੇ ਇਕੱਠੇ?
ਨਹੀਂ, ਹਮੇਸ਼ਾ ਤਾਂ ਨਹੀਂ, ਪਰ ਜਿੱਥੇ ਕਿਤੇ ਚਾਹੁੰਦੇ ਨੇ ਸਾਰੇ, ਸਾਡੇ ਘਰ ਵਿਆਹਾਂ ਸ਼ਾਦੀਆਂ 'ਤੇ ਵੀ ਅਸੀਂ ਇਕੱਠੇ ਹੁੰਦੇ ਹਾਂ।
ਹਾਂ।
ਜਿੱਥੇ ਲੋਕੀ ਮੰਗਦੇ ਨੇ, ਚਾਹੁੰਦੇ ਨੇ ਵੀ ਹਾਂ ਤੁਸੀਂ ਕਰੋ, ਉੱਥੇ ਅਸੀਂ ਕਰਦੇ ਹਾਂ।
ਤੇ ਕਦੇ ਇੱਦਾਂ ਵੀ ਹੋਇਆ ਕਿ ਘਰ ਦੇ ਵਿੱਚ ਵੀ ਦੋਨੋਂ ਰਿਹਰਸਲ ਕਰਦੇ ਹੋਣ ਤੇ ਸਾਹਮਣੇ ਤੁਹਾਡੇ?
ਹਾਂ, ਅਸੀਂ ਘਰੇ ਲੜ ਵੀ ਲੈਂਦੀ ਹਾਂ ਬੋਲੀ ਪਾ ਕੇ। ਅਸੀਂ ਘਰੇ ਲੜਨ ਦੀ ਬਜਾਏ ਬੋਲੀ ਪਾ ਲੈਂਦੀ ਹਾਂ ਇੱਕ ਦੂਜੇ ਨੂੰ। ਇਹ ਮੈਨੂੰ ਕਹਿੰਦੀ ਸੱਸੇ ਲੜਿਆ ਨਾ ਕਰ, ਬਾਹਲਾ ਸੜਿਆ ਨਾ ਕਰ, ਬਹੁਤ ਹੀ ਔਖੀ ਹੈ ਤੂੰ, ਫਿਰ ਮੈਨੂੰ ਅੱਡ ਕਰ ਦੇ।
ਹਾਂ। ਹਾਂ।
ਮੈਂ ਕਹਿੰਦੀ ਨਹੀਂ, ਤੂੰ ਅੱਡ ਹੋ ਜਾ, ਅੱਡ ਹੋ ਜਾ। ਫਿਰ ਅਸੀਂ ਗੁਬਾਰ ਕੱਢ ਲੈਂਦੇ ਹਾਂ।
ਨਾਲੇ ਲੜਾਈ ਵੀ ਹੋ ਜਾਂਦੀ, ਰਿਹਰਸਲ ਵੀ ਹੋ ਜਾਂਦੀ।
ਫਿਰ ਬਾਅਦ 'ਚ ਕੰਪਰੋਮਾਈਜ਼ ਵੀ ਐਂ ਹੋ ਜਾਂਦਾ ਕਿ ਜਦੋਂ ਧੀ ਗਲ ਲੱਗ ਜੇ, ਠੰਡ ਗਲ ਜੇ ਪੈਂਦੀ।
ਹਾਂ। ਹਾਂ। ਪਰ ਜੋ ਤੁਹਾਡਾ ਰਿਸ਼ਤਾ ਹੈਗਾ ਇੱਕ ਨੂੰਹ ਸੱਸ ਦਾ ਨਹੀਂ ਹੈਗਾ, ਇੱਕ ਮਾਂ ਧੀ ਦਾ ਰਿਸ਼ਤਾ ਹੈਗਾ ਹੈ।
ਹਾਂਜੀ, ਅਸਲ ਵਿੱਚ ਮੈਨੂੰ ਲੱਗਦਾ ਰਿਸ਼ਤਿਆਂ ਦੇ ਨਾ ਲੇਬਲਸ ਜਿਹੜੇ ਅਸੀਂ ਲਗਾ ਦਿੱਤੇ ਹੋਏ ਆ, ਮਤਲਬ ਕਿ ਜਿਵੇਂ ਮੇਰੀ ਸੱਸ ਹੈ, ਹੁਣ ਉਹ 90 ਦੇ ਆਸ-ਪਾਸ ਨੇ।
ਹਾਂ ਜੀ। ਜੀ।
ਜਦੋਂ ਮੇਰਾ ਵਿਆਹ ਹੋਇਆ ਸੀ, ਮੈਂ ਵੀ ਗੌਰਮੈਂਟ ਕਾਲਜ ਪੜ੍ਹਦੀ ਸੀ, ਮੇਰੀ ਨਨਾਣ ਮੇਰੀ ਵਿਚੋਲਣ ਸੀ, ਅੱਗੇ ਇਹਦੀ ਸੱਸ ਇਹਦੀ ਵਿਚੋਲਣ ਆ।
ਹੂੰ।
ਮਤਲਬ ਕਿ ਸਾਡੇ ਤੋਂ ਮੈਨੂੰ ਲੱਗਦਾ ਹੁਣ ਸਾਡੇ ਪੋਤਰਾ ਹੈ ਜਿਹੜਾ ਮੇਰਾ, ਇਹਦਾ ਬੇਟਾ ਹੈ, ਮੈਨੂੰ ਲੱਗਦਾ ਉਹਨੂੰ ਵੀ ਅਸੀਂ ਗੌਰਮੈਂਟ ਕਾਲਜ ਹੀ ਵਿਆਹਾਂਗੇ ਅਤੇ ਗਿੱਧੇ ਵਾਲੀ ਕੁੜੀ ਉਹ ਲੈ ਕੇ ਆਵਾਂਗੇ। ਆਈ ਮੀਨ ਟੂ ਸੇ ਕਿ ਰਿਸ਼ਤਿਆਂ ਦੇ ਉੱਤੇ ਚੇਪੀ ਲਗਾ ਦਿੰਦੇ ਅਸੀਂ ਵੀ ਇਹ ਸੱਸ ਹੈ, ਇਹ ਨੂੰਹ ਹੈ, ਇਹ ਧੀ ਹੈ, ਜਾਂ ਅਸੀਂ ਕਹੀਏ ਕਿ ਮਾਵਾਂ ਧੀਆਂ।
ਹਾਂ।
ਮਾਵਾਂ ਧੀਆਂ ਉਦੋਂ ਬਣਦੀਆਂ ਨੇ ਜਦੋਂ ਸੋਚ ਹਮ ਖਿਆਲ ਹੁੰਦੀ ਆ ਤੁਹਾਡੀ, ਹੈ ਨਾ।
ਜੀ। ਹੂੰ।
ਨੂੰਹ ਸੱਸ ਉਦੋਂ ਬਣਦੀ ਜਦੋਂ ਕੋਈ ਤਕਰਾਰ ਹੁੰਦੀ ਆ। ਤਾਂ ਕਦੇ ਕਦੇ ਨੂੰਹ ਸੱਸ ਵੀ ਬਣੀਦਾ, ਕਦੇ ਕਦੇ ਮਾਵਾਂ ਧੀਆਂ ਵੀ ਬਣੀਦਾ।
ਹੂੰ।
ਪਰ ਮੈਨੂੰ ਲੱਗਦਾ ਸਭ ਤੋਂ ਵੱਡਾ ਰਿਸ਼ਤਾ ਇਨਸਾਨੀਅਤ ਦਾ।
ਹੂੰ। ਹੂੰ।
ਜੀ।
ਜਿਹੜੇ ਮੇਰੇ ਤਜਰਬੇ ਨੇ ਉਹਨਾਂ ਦੇ ਆਧਾਰ 'ਤੇ ਮੈਂ ਇੱਕ ਇਨਸਾਨ ਦੇ ਤੌਰ 'ਤੇ ਇਹਨੂੰ ਸਮਝਦੀ ਵੀ ਹਾਂ, ਇਹਨੂੰ ਡਾਂਟਦੀ ਵੀ ਹਾਂ ਜਿੱਥੇ ਲੋੜ ਆ, ਅਤੇ ਇਹ ਮੰਨਦੀ ਵੀ ਆ।
ਹੂੰ।
ਕਦੇ ਕਦੇ ਇਹ ਵੀ ਫਿਰ ਜਿਵੇਂ ਮੈਨੂੰ ਲੱਗਦਾ, ਮੈਨੂੰ ਜੋ ਲੱਗਦਾ ਕਿ ਆਪਣੀ ਮਾਂ ਨਾਲ ਵੀ ਨਹੀਂ ਕਈ ਸਾਰੀਆਂ ਗੱਲਾਂ ਉਹ ਕਰ ਸਕਦੀ ਜੋ ਮੇਰੇ ਨਾਲ ਕਹਿੰਦੀ ਆ ਵੀ ਮੰਮਾ ਆਏ ਨਹੀਂ ਆਏ ਨਹੀਂ, ਫਿਰ ਮੈਂ ਇਹਨੂੰ ਇਹਦੀ ਸਪੇਸ ਦਿੰਦੀ ਆ ਵੀ ਹਾਂ।
ਜੀ। ਸੋ ਬਾਕੀ ਹੁਣ ਜਿਹੜਾ ਦੌਰ ਹੈਗਾ ਰਿਸ਼ਤੇ 'ਚ ਨਿਘਾਰ ਹੈ ਰਿਹਾ ਕਿ ਲੋਕੀ 'ਚ ਇਕੱਲਾਪਨ ਬਹੁਤ ਹੋ ਰਿਹਾ। ਜੇ ਮੰਨ ਲਓ ਚਾਰ ਜੀ ਨੇ, ਚਾਰੋਂ ਦਾ ਰਸਤਾ ਅਲੱਗ ਅਲੱਗ ਹੈਗੇ, ਸੋਚ ਦੀ ਇਹਨਾਂ ਜਿਹੜੀ ਇੱਕ ਸੇਧ ਨਹੀਂ ਹੈਗੀ ਜਾਂ ਇੱਕ ਪਲੇਟਫਾਰਮ 'ਤੇ ਸਰ ਜਾਂ ਡਿਸਕਸ਼ਨ ਨਹੀਂ ਹੁੰਦੀ, ਕਮਿਊਨੀਕੇਸ਼ਨ ਗੈਪ ਕਿਉਂ ਵੱਧ ਰਿਹਾ?
ਗੱਲ ਪਤਾ ਕੀ ਹੈ, ਮੈਨੂੰ ਲੱਗਦਾ ਜਿਹੜੇ ਘਰਾਂ ਦੇ ਵਿੱਚ ਆਪਾਂ ਕਹਿੰਦੇ ਵਿਚਾਰਾਂ ਦੇ ਰਸਤੇ ਅਲੱਗ-ਅਲੱਗ ਹੁੰਦੇ ਆ, ਉਹਦੇ ਪਿੱਛੇ ਬਹੁਤ ਸਾਰੀ ਕੇਪੇਬਿਲਿਟੀ ਵੀ ਹੁੰਦੀ ਹੈ ਜੀਆਂ ਦੇ ਵਿੱਚ।
ਹੂੰ।
ਸਾਰਿਆਂ ਦੀ ਐਨਰਜੀ ਟੱਕਰਾਂ ਮਾਰਦੀ, ਉਹ ਆਪਣਾ ਆਪਣਾ ਰਸਤਾ ਅਤੇ ਸ਼ਾਂਤੀ ਚਾਹ ਰਹੇ ਹੁੰਦੇ ਨੇ ਕਈ ਵਾਰ।
ਜੀ।
ਅਤੇ ਕਈ ਵਾਰ ਐਂ ਵੀ ਹੁੰਦਾ ਵੀ ਇੱਕ ਮੁੱਠ ਹੋ ਕੇ ਬੈਠਦੇ ਹੋ ਤੁਸੀਂ ਤਾਂ ਫੈਮਿਲੀ ਲੱਗਦੀ ਆ।
ਹੂੰ।
ਕਿਤੇ ਕਿਤੇ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਉਹ ਫਲਾਨਾ ਪਰਿਵਾਰ ਬਹੁਤ ਚੰਗਾ, ਪਰ ਉਹਨਾਂ ਦੀ ਤਰੱਕੀ ਦੀ ਸਪੀਡ ਸ਼ਾਇਦ ਦੂਜਿਆਂ ਨਾਲੋਂ ਕੁਛ ਹੋਰ ਤਰ੍ਹਾਂ ਦੀ ਹੁੰਦੀ ਆ।
ਜੀ। ਹੂੰ।
ਇਹ ਸਾਰੀਆਂ ਗੱਲਾਂ ਮੁਨੱਸਰ ਕਰਦੀਆਂ ਕਿ ਪਰਿਵਾਰ ਦੀ ਸਥਿਤੀ ਕੀ ਆ, ਪਰਿਵਾਰ ਦੇ ਜੀਆਂ ਦੀ ਉਮਰ ਕੀ ਆ, ਉਹਨਾਂ ਦਾ ਕਿੱਤਾ ਕੀ ਆ।
ਜੀ। ਹੂੰ।
ਮੈਨੂੰ ਤਾਂ ਇਹ ਲੱਗਦਾ, ਮਤਲਬ ਕਿ ਹੁਣ ਜਿਵੇਂ ਅਸੀਂ ਸਾਰੇ ਕਲਾਕਾਰ ਆ, ਇਹ ਵੀ ਕਲਾਕਾਰ, ਮੇਰਾ ਬੇਟਾ ਵੀ ਸਿੰਗਰ ਵੀ ਆ, ਗੀਤਕਾਰ ਵੀ ਆ, ਕੈਮਰਾਮੈਨ ਵੀ ਆ ਅੱਛਾ, ਐਡੀਟਰ ਵੀ ਅੱਛਾ, ਅਤੇ ਉਹ ਸਾਨੂੰ ਕੋਈ ਸੁਝਾਅ ਦੇਗਾ ਤਾਂ ਕਈ ਵਾਰ ਸਾਨੂੰ ਲੱਗੂਗਾ ਵੀ ਇਹ ਸੁਝਾਅ ਸਾਨੂੰ ਦੋਨਾਂ ਨੂੰ ਪਸੰਦ ਨਹੀਂ ਹੈਗਾ।
ਜੀ। ਹੂੰ।
ਫਿਰ ਉਹਨੂੰ ਲੱਗੂ ਕਿ ਤੁਸੀਂ ਤਾਂ ਔਰਤ ਦਾ ਝੰਡਾ ਲੈ ਕੇ ਤੁਰੀਆਂ ਫਿਰਦੇ ਹੋ। ਫਿਰ ਅਸੀਂ ਕਹਿੰਦੇ ਕਿ ਨਹੀਂ, ਔਰਤ ਦਾ ਝੰਡਾ ਲੈ ਕੇ ਨਹੀਂ ਤੁਰੇ ਫਿਰਦੇ ਅਸੀਂ, ਵੀ ਔਰਤ ਦੇ ਪੱਖ ਤੋਂ ਗੱਲ ਸੁਣੋ।
ਹੂੰ।
ਮਤਲਬ ਕਿ ਇਹ ਫਿਰ ਜਿਹੜੇ ਇੰਟੈਲੀਜੈਂਟ ਥਾਵਾਂ 'ਤੇ ਡਿਸਕਸ਼ਨ ਹੁੰਦੀ ਹੈ, ਡਿਸਕਸ਼ਨ 'ਚੋਂ ਹਮੇਸ਼ਾ ਕੁਛ ਕਹੀਏ ਕੁਛ ਸੁਣੀਏ ਨਿਕਲਦਾ ਉਹਦੇ 'ਚੋਂ ਵੀ ਸਾਰਾ ਕੁਛ। ਪਰ ਮੈਨੂੰ ਲੱਗਦਾ ਕਿ ਪਿਆਰ ਨਾਲ ਹੀ ਰਹਿਣਾ ਚਾਹੀਦਾ, ਸ਼ਾਂਤੀ ਨਾਲ ਰਹਿਣਾ ਚਾਹੀਦਾ।
ਸੋ ਇੱਕ ਮੈਸੇਜ ਦੇ ਦਿਓ ਜਿਹੜੇ ਕਿ ਹਲੇ ਵੀ ਧੀਆਂ ਨੂੰ ਜਿਹੜਾ ਕਿ ਬਹੁਤ ਸਮਝਦੇ ਨੇ ਅਤੇ ਧੀਆਂ ਦਾ ਬਣਦਾ ਹੱਕ ਜਿਹੜਾ ਨਹੀਂ ਦੇ ਪਾ ਰਹੇ।
I think ਇਹ ਜ਼ਿਆਦਾ ਵਧੀਆ ਦੇਊਗੀ, ਲਖਵਿੰਦਰ ਜ਼ਿਆਦਾ ਵਧੀਆ ਦੇਊਗੀ ਮੈਸੇਜ ਇਹ ਵਾਲਾ, ਇਹਦੀ ਏਜ ਲਈ ਮੈਸੇਜ ਆ ਨਾ।
ਮੈਂ ਬਸ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੀਆਂ ਧੀਆਂ ਮੁੰਡੇ ਇੱਕੋ ਬਰਾਬਰ ਨੇ, ਤਾਂ ਸਾਰਾ ਕੁਛ ਬਦਲ ਗਿਆ ਆਲਮੋਸਟ, ਅਤੇ ਤੁਸੀਂ ਵੀ ਬਦਲੋ।
ਹੂੰ।
ਅੱਛਾ, ਮੈਂ ਇਹ ਕਹਿਣਾ ਚਾਹੂੰਗੀ ਕਿ ਆਪਾਂ ਕਹਿ ਦਿੰਦੇ ਹਾਂ ਕਿ ਧੀਆਂ ਪੁੱਤ ਬਰਾਬਰ ਨੇ।
ਸੋ ਹੂੰ।
ਨਹੀਂ, ਧੀ ਦੀਆਂ ਧੀ ਵਾਲੀਆਂ ਜ਼ਿੰਮੇਵਾਰੀਆਂ, ਪੁੱਤ ਦੀਆਂ ਪੁੱਤ ਵਾਲੀਆਂ ਜ਼ਿੰਮੇਵਾਰੀਆਂ, ਦੋਨਾਂ ਦੀ ਅਲੱਗ ਤਰ੍ਹਾਂ ਦੀ ਪਰਵਰਿਸ਼ ਆ ਅਤੇ ਦੋਨਾਂ ਨੂੰ ਸਮਝ ਕੇ ਪਰਵਰਿਸ਼ ਦੇਣੀ ਚਾਹੀਦੀ ਆ।
ਹੂੰ। ਜੀ।
ਕਿਉਂਕਿ ਬੇਟੀ ਨੇ ਤੁਹਾਡੇ ਕੋਲ ਥੋੜ੍ਹੀ ਦੇਰ ਰਹਿਣਾ, ਉਹਨੂੰ ਜਦੋਂ ਪਿਆਰ ਨਾਲ ਭਰਦੇ ਹੋ ਤਾਂ ਇਹ ਵੀ ਸਿਖਾਓ ਕਿ ਵੱਡਾ ਬੂਟਾ ਦੂਜੀ ਥਾਂ 'ਤੇ ਜਾ ਕੇ ਲੱਗੇਗਾ।
ਹੂੰ।
ਅਤੇ ਸਹੁਰਿਆਂ ਵਾਲਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਅਲੱਗ ਪਰਿਵਾਰ ਦੇ ਵਿੱਚੋਂ ਆਈ ਹੈ, ਹੈ ਨਾ।
ਹੂੰ।
ਉਹ ਟਾਈਮ ਲੱਗਦਾ ਕੰਡੀਸ਼ਨਿੰਗ ਹੋਣ ਦੇ ਲਈ, ਸਮਝਣ ਦੇ ਲਈ।
ਹੂੰ।
ਇਸ ਕਰਕੇ ਧੀ ਨੂੰ ਵੀ ਪੁੱਤ ਨੂੰ ਵੀ ਇਹ ਟ੍ਰੇਨਿੰਗ ਜ਼ਰੂਰ ਮਿਲਣੀ ਚਾਹੀਦੀ ਹੈ ਕਿ ਸਮਾਜ 'ਚ ਜਾਓਗੇ ਤਾਂ ਥਪੇੜੇ ਪੈਣੇ, ਉਹਨਾਂ ਨੂੰ ਝੱਲਣ ਜੋਗੇ ਹੋਣ, ਬਸ ਇਹ ਮੈਸੇਜ ਆ।
ਜੀ। ਸੋ ਬਾਕੀ ਰਿਸ਼ਤਿਆਂ ਨੂੰ ਪਿਆਰ ਨਾਲ ਸੰਭਾਲਣ ਦੀ ਜ਼ਰੂਰਤ ਹੈਗੀ ਹੈ, ਨਾ ਕਿ ਉਹਨਾਂ 'ਤੇ ਮੱਲੋ ਮੱਲੀ ਆਪਣੀ ਜ਼ਿੰਮੇਵਾਰੀ ਥੋਪਣ ਦੀ। ਸੋ ਹਰੇਕ ਰਿਸ਼ਤਾ ਸੁਹਾਣਾ ਹੁੰਦਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।